ਅੱਜ ਅੰਮ੍ਰਿਤਸਰ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਇਲਾਕਾ ਗੋਲਡਨ ਐਵਨਿਊ ਵਿੱਚ ਭਾਟੀਆ ਪਾਰਕ ਦੀ ਡਿਵੈਲਪਮੈਂਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ Golden Avenue Residents Welfare Association registered ਦੇ ਪ੍ਰਧਾਨ ਮਈਆ ਦਾਸ, ਚੇਅਰਮੈਨ ਰਾਜਕੁਮਾਰ ਬੱਬਾ, ਜਨਰਲ ਸੈਕਟਰੀ ਸੋਹਨ ਲਾਲ, ਪੈਟਰਨ ਸੰਧੂ ਸਿੰਘ ਭਾਟੀਆ, ਮਨੀਸ਼ ਕੁਮਾਰ, ਅਮਰਜੀਤ ਸਿੰਘ ਭਾਟੀਆ, ਅਸ਼ਵਨੀ ਕੁਮਾਰ, ਜਸਬੀਰ ਸਿੰਘ ਭਾਟੀਆ, ਉਮੇਸ਼ ਰੈਲੀ, ਗੁਰਪ੍ਰੀਤ ਸਿੰਘ ਸੱਭਰਵਾਲ, ਵਿਸ਼ਾਲ ਗੁਪਤਾ, ਗੁਰਪ੍ਰੀਤ ਸਿੰਘ ਭਾਟੀਆ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਮੇਅਰ ਸਾਹਿਬ ਕੀ
ਜੀ ਮੇਅਰ ਸਾਹਿਬ, ਜਿਹੜਾ ਉਦਘਾਟਨ ਕੀਤਾ ਗਿਆ ਅੱਜ ਵੀ, ਉਹਦੇ ਬਾਰੇ।
ਅੱਜ ਦੇਖੋ, ਇਹ ਗੋਲਡਨ ਐਵਨਿਊ ਪਾਰਕ ਦੇ ਵਿੱਚ ਕਾਫੀ ਸਮੇਂ ਤੋਂ ਜਿਹੜੀ ਇਲਾਕਾ ਨਿਵਾਸੀਆਂ ਦੀ ਜਿਹੜੀ ਪੁਰਜ਼ੋਰ ਮੰਗ ਸੀਗੀ ਕਿ ਪਾਰਕ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੈ, ਇਹਦੇ ਵਿੱਚ ਜਿਹੜਾ ਡਿਵੈਲਪਮੈਂਟ ਦੇ ਕੰਮ ਕਰਵਾਏ ਜਾਣ। ਸੋ ਅੱਜ ਇੱਥੇ ਗੋਲਡਨ ਐਵਨਿਊ ਵਿਖੇ ਮੇਰੇ ਨਾਲ ਸਾਡੇ ਮੈਡਮ ਐਮਐਲਏ ਜੀ ਜੀਵਨ ਜੋਤ ਜੀ ਦੇ ਬੇਟੇ ਹਰਨੂਰ ਸਿੰਘ ਜੀ ਐਡਵੋਕੇਟ, ਸਾਡੇ ਨਾਲ ਸਾਬਕਾ ਕੌਂਸਲਰ ਸਾਡੇ ਅਜੀਤ ਸਿੰਘ ਭਾਟੀਆ ਜੀ, ਨਰਿੰਦਰ ਸਿੰਘ ਸਾ ਸਾਧੂ ਸਿੰਘ ਭਾਟੀਆ ਜੀ, ਸਾਡਾ ਲੱਕੀ ਕਪੂਰ ਜੀ, ਸਾਡੇ ਨਾਲ ਸੋਨੂ ਜੀ, ਦਲੇਰ ਜੀ, ਸਰ ਸਰਪੰਚ ਸਾਹਿਬ ਸਾਹਿਬ ਮਾਲਕ ਸਿੰਘ ਜੀ, ਸੋ ਸਾਰੇ ਹੀ ਮੈਂ ਸਾਡੇ ਮਈਆ ਦਾਸ ਜੀ, ਸਾਡੇ ਆਪਣਾ ਫਰੈਡੀ ਜੀ, ਜੱਗੂ ਜੀ, ਸਾਰਿਆਂ ਮੈਂ ਉਹ ਨਾਂ ਕਿਹਦਾ ਲਵਾਂ ਤੇ ਕਿਹਦਾ ਛੱਡਾਂ, ਸਾਰੇ ਹੀ ਆਪਣੇ ਨੇ। ਸਾ ਜਸਬੀਰ ਸਿੰਘ ਖੜੇ ਨੇ।
ਸੋ ਅੱਜ ਇਸ ਪਾਰਕ ਦਾ ਜਿਹੜਾ ਹੈਗਾ ਮਹੂਰਤ ਕੀਤਾ ਗਿਆ ਔਰ ਇਹ ਜਿਹੜੀਆਂ ਇਹਨਾਂ ਦੀ ਕਾਫੀ ਦੇਰ ਦੀ ਜ਼ਰੂਰਤ ਸੀ ਪਾਰਕ ਦੇ ਵਿੱਚ ਡਿਵੈਲਪਮੈਂਟ ਦੀ, ਉਹ ਅੱਜ ਜਿਹੜਾ ਇਹ ਕੰਮ ਜਿਹੜਾ ਸ਼ੁਰੂ ਕਰਵਾਇਆ ਜਾ ਰਿਹਾ। ਔਰ ਇਹ ਜੋ ਜੋ ਇਹਨਾਂ ਨੇ ਡਿਮਾਂਡ ਕੀਤੀ ਸੀ ਕਿ ਕੋਈ ਲਾਈਟ ਹੈ, ਕੋਈ ਹਟਸ ਹੈ, ਕੋਈ ਪਾਣੀ ਦੀ ਇੱਥੇ ਸਮੱਸਿਆ ਸੀਗੀ, ਸੋ ਗੇਟ ਜਿਹੜੇ ਨੇ ਉਹ ਖਰਾਬ ਹੋਏ ਦੇ ਨੇ, ਓਪਨ ਜਿਮ ਦੀ ਗੱਲ ਕੀਤੀ ਹੈ, ਸੋ ਸਾਰੇ ਕੰਮ ਜਿਹੜੇ ਨੇ ਇਹਨਾਂ ਦੇ ਜਿਹੜੇ ਨੇ ਪਾ ਕੇ ਉਹ ਕਰਵਾਏ ਜਾ ਰਹੇ ਨੇ, ਸ਼ੁਰੂ ਕਰਵਾਏ ਜਾ ਰਹੇ ਨੇ।
ਜੇ ਸੜਕ ਦੀ ਗੱਲ ਕਰ ਲਈਏ ਜੀ?
ਸੜਕਾਂ ਜਿਹੜੀਆਂ ਇਹਨਾਂ ਨੇ ਡਿਮਾਂਡ ਕੀਤੀ ਹੈ, ਪਹਿਲਾਂ ਮੈਨੂੰ ਨਹੀਂ ਸੀ ਇਹਨਾਂ ਨੇ, ਬਟ ਜਿਹੜੀ ਸੜਕਾਂ ਦੀ ਡਿਮਾਂਡ ਕੀਤੀ, ਕਿਉਂਕਿ ਹੁਣ ਪ੍ਰੀਮਿਕਸ ਪਲਾਂਟ ਬੰਦ ਨੇ ਸਰਦੀ ਹੋਣ ਕਰਕੇ ਔਰ ਮਾਰਚ ਵਿੱਚ ਸ਼ੁਰੂ ਹੋਣਗੇ, ਪਹਿਲ ਦੇ ਆਧਾਰ 'ਤੇ ਸੜਕਾਂ ਵੀ ਜਿਹੜੀਆਂ ਨਵੀਆਂ ਬਣਾ ਦਿੱਤੀਆਂ ਜਾਣਗੀਆਂ ਔਰ ਨਾਲ ਥਰਮੋਕੋਲ ਲਾਈਨਿੰਗ ਵੀ ਜਿਹੜੀ ਹੈ ਕੀਤੀ ਜਾਏਗੀ। ਜੋ ਵੀ ਅੰਮ੍ਰਿਤਸਰ ਸ਼ਹਿਰ ਵਾਸੀ ਜਿੱਥੇ ਜਿੱਥੇ ਜੋ ਵੀ ਸਮੱਸਿਆ ਨੇ, ਸਾਡੀ ਆਮ ਆਦਮੀ ਪਾਰਟੀ, ਸਾਡੀ ਕਾਰਪੋਰੇਸ਼ਨ ਵਚਨਬੱਧ ਹੈ ਔਰ ਸਾਰੀ ਆਲ ਓਵਰ ਜਿਹੜੀ ਡਿਵੈਲਪਮੈਂਟ ਹੋਏਗੀ।
ਠੀਕ ਹੈ।
ਮਈਆ ਦਾਸ, ਮੈਂ ਪ੍ਰਧਾਨ ਆ ਪਾਰਕ ਦਾ।
ਹਾਂਜੀ।
ਕਾਫੀ ਦੇਰ ਤੋਂ ਪਾਰਕ ਦੀ ਹਾਲਤ ਬੜੀ ਮਾੜੀ ਸੀ ਔਰ ਇੱਕ ਸਾਲ ਹੋ ਗਿਆ, ਅਸੀਂ ਇੱਕ ਸਾਲ ਤੋਂ ਇਹਦਾ ਪ੍ਰਬੰਧ ਲਿਆ, ਕੋਸ਼ਿਸ਼ ਕਰ ਰਹੇ ਹਾਂ ਆਪਣੀ ਪੈਨਸ਼ਨ ਚੋਂ ਪੈਸੇ ਪਾ ਪਾ ਕੇ।
ਹੂੰ। ਹੂੰ।
ਸਰਦਾਰ ਅ, ਸ਼੍ਰੀ ਸੋਹਣਾ ਜੀ ਡੀਪੀਆਈ ਰਿਟਾਇਰਡ ਨੇ ਪੰਜਾਬ ਲੈਵਲ ਦੀ ਪੋਸਟ 'ਤੇ। ਇਹ ਸਾਰੇ ਅਸੀਂ ਪੈਨਸ਼ਨ ਚੋਂ ਪੈਸੇ ਕਾਫੀ ਜ਼ਿਆਦਾ ਖਰਚ ਗਏ, ਲੱਖਾਂ ਰੁਪਈਏ ਅਸੀਂ ਖਰਚੇ ਜੀ। ਕਾਰਪੋਰੇਸ਼ਨ ਵੱਲੋਂ ਤਾਂ ਛੇ ਕੁ ਮਹੀਨੇ ਹੋਏ ਸਾਨੂੰ ਪੈਸੇ ਮਿਲਣੇ ਸ਼ੁਰੂ ਹੋਏ ਆ। ਪਹਿਲੋਂ ਅਸੀਂ ਤਕਰੀਬਨ ਡੇਢ ਲੱਖ ਰੁਪਈਆ ਕੋਲੋਂ ਖਰਚਿਆ, ਖਰਚ ਕੇ ਅਸੀਂ ਪਾਰਕ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਅਸੀਂ ਰਹਿਣ ਡਏ ਹਾਂ, ਸਾਡੇ ਬੱਚੇ ਆ, ਸਾਡਾ ਹੀ ਆਲਾ ਦੁਆਲਾ, ਅਸੀਂ ਇਹਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੇਅਰ ਸਾਹਿਬ ਨੇ ਜਿਹੜੀ ਛੋਟੀ ਦਿੱਤੀ ਹੈ, ਜੋ ਇਹਨਾਂ ਕੀਤਾ, ਅਸੀਂ ਤਹਿ ਦਿਲੋਂ ਇਹਨਾਂ ਦੇ ਧੰਨਵਾਦੀ ਹਾਂ ਕਿ ਇਹ ਜੋ ਇਹਨਾਂ ਨੇ ਵਾਅਦੇ ਕੀਤੇ ਨੇ ਪੂਰੇ ਕਰਨਗੇ ਤੇ ਦੁਬਾਰਾ ਫਿਰ ਇਹਨਾਂ ਨੂੰ ਜੀ ਆਇਆਂ ਆਖਾਂਗੇ। ਤੇ ਹੁਣ ਸ਼ੁਰੂ ਕਰਾ ਚੱਲੇ ਨੇ ਕੰਮ, ਕੰਮ ਸ਼ੁਰੂ ਹੋ ਗਿਆ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਇਲਾਕੇ 'ਚ ਹੋਰ ਵੀ ਕੰਮ ਰਹਿੰਦਾ ਹੁਣ ਹੋਣਾ?
ਇਲਾਕੇ ਦੇ ਵਿੱਚ ਸਫਾਈ ਦਾ ਕੰਮ, ਕੂੜੇ ਦਾ ਕੰਮ ਸੀ ਸਾਡਾ ਮੇਨ, ਤੇ ਉਹਦੇ ਵਾਸਤੇ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ।
ਉਹ ਤੇ ਗੱਡੀਆਂ ਆਈਆਂ, ਨਵੀਆਂ ਗੱਡੀਆਂ ਲਾ।
ਉਹ ਉਹ ਤਾਂ ਕੁਦਰਤੀ ਗੱਲ ਹੈ ਕਿ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਬਾਕੀ ਜਦੋਂ ਕੰਮ ਹੋਏਗਾ ਉਦੋਂ ਫੇਰ ਇਹਨਾਂ ਨੂੰ ਇੱਕ ਪੂਰਾ welcome ਕਰਾਂਗੇ। ਅੱਜ ਤਾਂ ਅਸੀਂ ਮਾੜਾ ਮੋਟਾ ਜਿਹਾ ਕੀਤਾ, ਫਿਰ ਅਸੀਂ ਦੁਬਾਰਾ ਪੂਰੀ ਖੁਸ਼ੀ ਨਾਲ, ਤਨਦੇਹੀ ਨਾਲ ਹੋਰ ਵੀ ਕਰਾਂਗੇ।
ਠੀਕ ਹੈ। ਹਾਂਜੀ।
ਮੈਂ ਜੀਤ ਸਿੰਘ ਭਾਟੀਆ ਇਲਾਕਾ ਨਿਵਾਸੀਆਂ ਦਾ ਧੰਨਵਾਦੀ ਹਾਂ, ਜਿਹੜਾ ਨੇ ਥੋੜ੍ਹੀ ਟਾਈਮ ਦੇ ਵਿੱਚ ਇਕੱਠਿਆਂ ਹੋ ਕੇ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ, ਜਿਹੜਾ ਆਪਣਾ ਛੋਟਾ ਵੀਰ ਹੈ, ਬੱਚਿਆਂ ਵਾਂਗਣ, ਇਹਨਾਂ ਨੂੰ ਬੜੀ ਦੇਰ ਤੋਂ ਇਹ ਚੀਜ਼ਾਂ ਵਾਸਤੇ, ਡਿਵੈਲਪਮੈਂਟ ਵਾਸਤੇ, ਪਾਰਕ ਦਾ, ਇਲਾਕੇ ਦਾ ਕਿਹਾ ਸੀ।
ਹਾਂਜੀ।
ਉਹ ਮਗਰ ਇਹ ਨਵਾਂ ਨਵਾਂ ਹਾਲੇ ਚਾਰਜ ਇਹਨਾਂ ਲਿਆ ਸੀ, ਉਹਦੇ ਟੈਂਡਰ ਲਾਉਣ ਦੇ ਵਿੱਚ, ਮੌਕਾ ਵੇਖਣ ਦੇ ਵਿੱਚ ਸਾਰੇ ਸ਼ਹਿਰ ਦੀ ਜ਼ਿੰਮੇਵਾਰੀ ਇਹਨਾਂ ਦੇ ਕੋਲ ਹੁੰਦੀ ਹੈ। ਬਾਕੀ ਇਹਨਾਂ ਨੂੰ ਕਾਫੀ ਦੇਰ ਤੋਂ ਹੌਸਲਾ ਦੇ ਰਹੇ ਸੀ, ਅੱਜ ਇਹਨਾਂ ਦਲੇਰੀ ਵਰਤ ਕੇ ਅੱਜ ਸਾਡੇ ਜਿਹੜੀ ਇਹ ਬੇਨਤੀ ਜਿਹੜੀ ਪ੍ਰਵਾਨ ਕੀਤੀ ਹੈ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਔਰ ਨਾਲ ਹੀ ਮੇਰਾ ਵੀਰ ਬੇਟਾ ਮੈਡਮ ਸਾਡੇ ਦਾ, ਐਮ ਐਲ ਏ ਸਾਹਿਬ ਦਾ ਹੈ, ਖੁਸ਼ੀ ਹੋਈ ਹੈ। ਇਹ ਇਲਾਕਾ ਨਿਵਾਸੀਆਂ ਦਾ ਮੈਂ ਧੰਨਵਾਦੀ ਹਾਂ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।